ਬਾਕੀ ਸਾਰੇ ਥੱਲੇ ਥੱਲੇ। ਦੀਪੂ ਬਾਈ ਤੇਰੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ, ਬਾਕੀ ਸਾਰੇ ਥੱਲੇ ਥੱਲੇ।
ਜਸਵੀਰ ਕੌਰ ਢਿੱਲੋਂ WARD NO. ਸਤਾਈ ਤੋਂ ਚੋਣ ਲੜ ਰਹੀ ਹੈ ਮੇਰੀ ਮੈਸੇਜ ਨੇ।
ਅੱਛਾ, ਕੀ ਕਹਿਣਾ ਚਾਹੋਗੇ, ਵਾਰਡ ਦੀਆਂ ਜਿਹੜੀਆਂ ਸਮ- ਪ੍ਰਮੁੱਖ ਸਮੱਸਿਆਵਾਂ ਕੀ ਨੇ ਤੇ ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਲੋਕ ਦੇਖਦੇ ਹੋ?
ਵਾਰਡ ਦੀਆਂ ਸਟਰੀਟ ਲਾਈਟ ਦੀ ਪ੍ਰਮੁੱਖ ਸਮੱਸਿਆ ਤੇ ਕਈ ਥਾਵੇਂ ਪਾਰਕਾਂ ਦੀ ਮੰਗ ਹੈ, ਜਿਵੇਂ ਸਿਲਾਈ ਸੈਂਟਰ ਦੀ ਮੰਗ ਹੈ ਤੇ ਹੋਰ ਇੱਕ ਦੋ ਸਮੱਸਿਆਵਾਂ ਨੇ, ਉਹਨਾਂ ਦਾ ਅਸੀਂ ਆਉਣ ਵਾਲੇ ਸਮੇਂ 'ਚ ਹੱਲ ਕਰਾਂਗੇ। ਰਿਸਪੌਂਸ ਮਿਲ ਰਿਹਾ, ਲੋਕ ਸਾਡੇ ਨਾਲ ਨੇ ਤੇ ਵਧੀਆ ਢੰਗ ਨਾਲ ਸਾਨੂੰ ਆਸ਼ੀਰਵਾਦ ਦੇ ਰਹੇ। ਡਿਵੈਲਪਮੈਂਟ ਤਾਂ ਜਿਹੜੀ ਹੋਈ ਆ ਸਾਡੇ ਅਕਾਲੀ ਬੀਜੇਪੀ ਸਰਕਾਰ ਵੇਲੇ ਹੀ ਹੋਈ ਆ। ਉਦੋਂ ਹੀ ਇੱਕ ਸੌ ਦਸ ਕਰੋੜ ਦਾ ਪ੍ਰੋਜੈਕਟ ਆਇਆ ਸੀ, ਜਿਹਦੇ 'ਚ sewer, water supply, interlock tile ਤੇ ਸਟਰੀਟ ਲਾਈਟ ਸੀ। ਉਹਦੇ ਅਧੀਨ ਹੀ ਇੱਥੇ ਪਾਣੀ ਦੀ ਟੈਂਕੀ ਲੱਗੀ ਹੈ, ਟਿਊਬਵੈੱਲ ਲੱਗਿਆ, ਟਰੀਟਮੈਂਟ ਪਲਾਂਟ ਲੱਗਿਆ ਤੇ ਹੋਰ ਸਾਰੀਆਂ ਬਿਜਲੀ ਦੀਆਂ ਸਮੱਸਿਆਵਾਂ ਦਾ ਹੱਲ ਹੋਇਆ।
ਤੇ ਹੁਣ ਕਿਸ ਤਰ੍ਹਾਂ ਦੀਆਂ ਜਿਹੜੇ ਮੇਜਰ ਪ੍ਰੋਬਲਮਸ ਕੀ ਆ ਰਹੀਆਂ ਲੋਕਾਂ ਨੂੰ?
ਮੇਜਰ ਤਾਂ ਤੁਹਾਨੂੰ ਦੱਸਿਆ ਵੀ ਹੁਣ ਲੋਕਾਂ ਨੂੰ ਆਹੀ ਹੈ ਸਭ ਤੋਂ ਵੱਡੀ ਇੱਥੇ ਸਟਰੀਟ ਲਾਈਟ ਦੀ ਸਮੱਸਿਆ, ਉਹਦਾ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ ਤੇ ਕੁਛ ਸਫਾਈ ਦੀ ਵੀ ਘਾਟ ਹੈ ਤੇ ਹੋਰ ਵੀ ਇੱਕ ਦੋ ਗੱਲਾਂ ਨੇ, ਉਹਨਾਂ ਦਾ ਵੀ ਹੱਲ ਹੋਵੇਗਾ।
ਡੋਰ ਟੂ ਡੋਰ ਕੰਪੇਨ ਕਰ ਰਹੇ ਹੋ, ਲੋਕਾਂ ਦਾ ਰਿਸਪੌਂਸ ਕਿਹੋ ਜਿਹਾ ਤੁਹਾਡੇ ਪ੍ਰਤੀ?
ਬਹੁਤ ਵਧੀਆ ਰਿਸਪੌਂਸ ਆ ਰਿਹਾ, ਲੋਕ ਬਹੁਤ ਸੋਹਣਾ ਆਸ਼ੀਰਵਾਦ ਸਾਨੂੰ ਦੇ ਰਿਹਾ। ਮੈਨੂੰ ਉਮੀਦ ਆ ਵੀ ਲੋਕਾਂ ਦੇ ਆਸ਼ੀਰਵਾਦ ਨਾਲ ਅਸੀਂ ਜਿੱਤ ਪ੍ਰਾਪਤ ਕਰਾਂਗੇ।
ਲੋਕਾਂ ਨੂੰ ਕੀ ਮੈਸੇਜ ਦੇਣਾ, ਅਪੀਲ ਕਰਨੀ ਚਾਹੋਗੇ?
ਮੈਂ ਤਾਂ ਹੱਥ ਜੋੜ ਕੇ ਇਹ ਬੇਨਤੀ ਕਰਨਾ ਚਾਹੁੰਦਾ ਵੀ ਆਉਣ ਵਾਲੀ ਇੱਕੀ ਤਰੀਕ ਨੂੰ ਬਾਲਟੀ ਚੋਣ ਨਿਸ਼ਾਨ ਤੇ ਤੁਸੀਂ ਮੋਹਰਾਂ ਲਾ ਕੇ ਜਸਵੀਰ ਕੌਰ ਢਿੱਲੋਂ ਨੂੰ ਮਾਣ ਬਖਸ਼ੋ। ਤੁਸੀਂ ਪਹਿਲਾਂ ਵੀ ਦੋ ਵਾਰੀ ਮੈਨੂੰ ਤੇ ਮੇਰੇ ਪਰਿਵਾਰ ਨੂੰ ਮਾਣ ਬਖਸ਼ਿਆ, ਹੁਣ ਤੀਜੀ ਵਾਰੀ ਤੁਸੀਂ ਫੇਰ ਆਸ਼ੀਰਵਾਦ ਦੇਵੋਗੇ ਤੇ ਮੈਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ।
ਮਿਹਰਬਾਨੀ।